ਕਿੱਦਾਂ ਦਾ ਲੱਗਿਆ ਤੁਹਾਨੂੰ?
ਸਰ, ਬਹੁਤ ਅੱਛਾ ਲੱਗਿਆ। ਸਰ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ, ਬਹੁਤ ਨਵੀਆਂ ਨਵੀਆਂ ਚੀਜ਼ਾਂ ਦੱਸੀਆਂ, ਸਾਡੇ ਸਬਜੈਕਟਸ ਨੂੰ ਅਸੀਂ ਰੀਅਲ ਲਾਈਫ ਵਿੱਚ ਕਿੱਦਾਂ ਯੂਜ਼ ਕਰਨਾ, ਕਿੱਦਾਂ ਉਹਨਾਂ ਚੀਜ਼ਾਂ ਨੂੰ ਅਸੀਂ ਆਪਣੀ ਲਾਈਫ ਵਿੱਚ ਇੰਪਲੀਮੈਂਟ ਕਰਨਾ, ਉਹ ਸਭ ਕੁਝ ਸਿਖਾਇਆ। ਇਹਦੇ ਨਾਲ ਨਾਲ ਸਾਨੂੰ ਸਾਡੇ ਐਕਸਪੀਰੀਅੰਸ ਵੀ ਸ਼ੇਅਰ ਕਰਨ ਦਾ ਮੌਕਾ ਮਿਲਿਆ। ਸਰ ਨੇ ਸਾਡੀਆਂ ਸਾਰੀਆਂ ਗੱਲਾਂ ਪੁੱਛੀਆਂ ਕਿ ਤੁਸੀਂ ਐਵੇਂ ਕਿੱਦਾਂ ਕਿੱਦਾਂ ਪੜ੍ਹਦੇ ਹੋ, ਕੀ ਕੀ ਕਰਦੇ ਹੋ। ਉਹਦੇ ਨਾਲ ਨਾਲ ਸਰ ਨੇ ਸਾਨੂੰ ਬਹੁਤ ਅੱਛੀਆਂ ਚੀਜ਼ਾਂ ਮੋਟੀਵੇਟ ਦੱਸੀਆਂ ਤੇ ਸਾਨੂੰ ਮੋਟੀਵੇਟ ਕੀਤਾ ਕਿ ਤੁਸੀਂ ਕਿਵੇਂ ਅੱਗੇ ਵਧਣਾ। ਔਰ ਸਭ ਤੋਂ ਅੱਛੀ ਚੀਜ਼ ਤੇ ਕਿ ਸਰ ਸਾਨੂੰ ਇਹ ਤਾਂ ਦੱਸਦੇ ਪਏ ਥੇ ਕਿ ਤੁਸੀਂ ਸਟੱਡੀ ਕਰਨੀ, ਅੱਛੀ ਕੁਆਲੀਫਿਕੇਸ਼ਨ ਗੇਨ ਕਰਨੀ, ਬਟ ਉਹਦੇ ਨਾਲ ਨਾਲ ਇੱਕ ਗੁੱਡ ਹਿਊਮਨ ਬੀਇੰਗ ਕਿੱਦਾਂ ਬਣਨਾ, ਇਹ ਵੀ ਸਰ ਨੇ ਸਾਨੂੰ ਸਿਖਾਇਆ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
School of eminence, Kiratpur Sahib.
ਕਿਵੇਂ ਦਾ ਲੱਗਿਆ ਬੱਚੇ, ਅੱਜ ਡੀਸੀ ਸਾਹਿਬ ਆਏ ਸੀ?
ਸਰ ਸਾਡੇ ਸਕੂਲ ਵਿੱਚ ਆਏ, ਸਰ ਨੇ ਮਤਲਬ ਸਾਨੂੰ ਬਹੁਤ ਵਧੀਆ ਗਾਈਡੈਂਸ ਵੀ ਦਿੱਤੀ ਤੇ ਸਰ ਨਾਲ ਸਾਡੀ ਇੰਟਰੈਕਸ਼ਨ ਵੀ ਬਹੁਤ ਵਧੀਆ ਹੋਈ। ਸਰ ਨੇ ਸਾਨੂੰ ਮਤਲਬ ਮੇਨ ਇਹ ਦੱਸਿਆ ਕਿ ਜੋ ਵੀ ਤੁਸੀਂ ਲਾਈਫ 'ਚ ਕਰਨਾ ਹੈ, ਉਹਦਾ ਏਮ ਲੈ ਕੇ ਚੱਲੋ, ਕਿਉਂਕਿ ਜੇ ਤੁਸੀਂ ਇਸ ਏਜ ਵਿੱਚ ਜੇ ਮਿਹਨਤ ਕਰ ਗਏ ਤਾਂ ਤੁਸੀਂ ਮਤਲਬ ਸਾਰੀ ਉਮਰ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਸੈੱਟ ਕਰ ਲਓਗੇ। ਜੇ ਇਸ ਏਜ ਦੇ ਵਿੱਚ ਆ ਕੇ ਮਤਲਬ ਬੱਚੇ ਆਪਣੀ ਰਾਹ ਤੋਂ ਭਟਕ ਜਾਣ, ਫਿਰ ਉਹਦੀ ਮਤਲਬ ਸਾਰੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ ਇੱਕ ਤਰ੍ਹਾਂ। ਫਿਰ ਮਤਲਬ ਸਰ
ਕਿਵੇਂ ਦਾ ਲੱਗਿਆ ਤੁਹਾਨੂੰ ਡੀਸੀ ਸਾਹਿਬ ਨੂੰ ਦੇਖ ਕੇ, ਜਿਵੇਂ ਉਹ ਯੰਗ ਉਮਰ ਦੇ ਹੈਗੇ ਆ, ਤੁਹਾਨੂੰ ਕਿਵੇਂ?
ਬਹੁਤ ਵਧੀਆ ਲੱਗਿਆ ਸਰ ਨੂੰ ਦੇਖ ਕੇ। ਸਰ ਨੂੰ ਦੇਖ ਕੇ ਸਾਨੂੰ ਵੀ ਮਤਲਬ ਇੱਕ ਕਹਿ ਸਕਦੇ ਵੀ ਐਕਸਪੀਰੀਅੰਸ ਮਿਲਿਆ ਸਰ ਤੋਂ ਵੀ ਅਸੀਂ ਵੀ ਉਹਨਾਂ ਦੀ ਜਗ੍ਹਾ ਇੱਕ ਵਾਰ ਹੋਈਏ ਤੇ ਅਸੀਂ ਵੀ ਐਵੇਂ ਕਿਤੇ ਜਾਈਏ।
ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਨਿਵੇਕਲੀ ਮੁਹਿੰਮ ਦੀ ਆਗਾਜ਼ ਕੀਤਾ ਹੈਗਾ, ਜਿਹਦੇ ਤਹਿਤ ਸੀਨੀਅਰ ਆਈਏਐਸ ਤੇ ਪੀਸੀਐਸ ਤੇ ਆਈਪੀਐਸ ਆਫੀਸਰਸ ਨੇ ਇੱਕ ਇੱਕ ਸਕੂਲ ਅਡਾਪਟ ਕੀਤਾ ਹੈ, ਜਿਹਦੇ ਵਿੱਚ ਉਹ ਆਪਣਾ ਪਰਸਨਲ ਟਾਈਮ ਦੇਣਗੇ, ਆਪਣਾ ਕੰਟਰੀਬਿਊਸ਼ਨ ਕਰਨਗੇ, ਆਪਦੀ ਸੋਚ ਦੇ ਮੁਤਾਬਕ, ਆਪਦੇ ਤਜਰਬੇ ਦੇ ਮੁਤਾਬਕ ਸਕੂਲ ਦੀ ਮਦਦ ਕਰਨਗੇ ਵੀ ਕਿਸ ਤਰ੍ਹਾਂ ਆਪਾਂ ਉੱਥੇ ਐਜੂਕੇਸ਼ਨ ਦਾ ਪੱਧਰ ਹੋਰ ਉੱਚਾ ਚੱਕ ਸਕੀਏ। ਤੇ ਉਹਦੇ ਤਹਿਤ ਹੀ ਪੰਜਾਬ ਸਰਕਾਰ ਨੇ ਮੈਨੂੰ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਅਲਾਟ ਕੀਤਾ ਹੈਗਾ। ਇਸ ਨੂੰ ਹੁਣ ਤੋਂ ਮੈਂ ਪਰਸਨਲੀ ਇਹਦੇ ਵਾਸਤੇ, ਇਹਦੀ ਮੈਂਟਰਸ਼ਿਪ ਵਾਸਤੇ ਮੈਂ ਜ਼ਿੰਮੇਵਾਰ ਹੋਵਾਂਗਾ ਜੀ। ਤੇ ਇਸੇ ਦੇ ਤਹਿਤ ਅੱਜ ਮੇਰਾ ਪਹਿਲਾ ਵਿਜ਼ਿਟ ਸੀਗਾ ਇੱਥੇ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਹਲੇ ਇਸ ਸਕੂਲ ਨੂੰ ਜਿਹੜੀ ਕਰੀਬ 10.5 ਕਰੋੜ ਦੀ ਗ੍ਰਾਂਟ ਮਿਲੀ ਹੈਗੀ ਹੈ, ਉਹਦੇ ਤਹਿਤ ਕੰਸਟਰਕਸ਼ਨ ਦਾ ਕੰਮ ਵੀ ਨਾਲ ਨਾਲ ਚੱਲ ਰਿਹਾ ਹੈਗਾ। ਦੋ ਨਵੀਂ ਬਿਲਡਿੰਗਸ ਬਣ ਰਹੀਆਂ ਨੇ ਤੇ ਇਹਦੇ ਨਾਲ ਹੀ ਜਿਹੜੇ ਪੁਰਾਣੇ ਕਲਾਸਰੂਮਸ ਹੈ, ਪਲੇਗਰਾਉਂਡਸ ਹੈ, ਉਹਨਾਂ ਦਾ ਵੀ ਰੈਨੋਵੇਸ਼ਨ ਦਾ ਕੰਮ ਨਾਲ ਨਾਲ ਚੱਲ ਰਿਹਾ ਹੈ। ਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ। ਮੈਂ ਬੱਚਿਆਂ ਦੇ ਨਾਲ ਇੰਟਰੈਕਟ ਕੀਤਾ, ਬਹੁਤ ਪੋਜ਼ਿਟਿਵ ਨੇ। ਉਹਨਾਂ ਦੀ ਅੱਖਾਂ ਦੇ ਵਿੱਚ ਉਮੀਦ ਦਿਖਦੀ ਹੈ, ਜਜ਼ਬਾ ਦਿਖਦਾ ਹੈ ਮਿਹਨਤ ਕਰਨ ਦਾ। ਤੇ ਮੈਨੂੰ ਪੂਰਾ ਯਕੀਨ ਹੈ, ਜਿਹੜੀ ਸਾਡਾ ਇੱਥੇ ਸਟਾਫ ਹੈ, ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਬਹੁਤ ਹੀ ਅੱਛਾ ਪੋਜ਼ਿਟਿਵ ਸਟਾਫ ਹੈ। ਕੋਈ ਵੇਕੈਂਸੀ ਨਹੀਂ ਹੈ। ਪੰਜਾਬ ਸਰਕਾਰ ਦਾ ਇਹਦੇ ਧੰਨਵਾਦ ਕਰਦੇ ਹਾਂ। ਫੁੱਲ ਸਟਾਫ ਇੱਥੇ ਡਿਪਿਊਟਡ ਹੈ ਤੇ ਬਹੁਤ ਅੱਛੀ ਪੋਜ਼ਿਟਿਵ ਐਨਰਜੀ ਸਟਾਫ ਦੇ ਵਿੱਚ ਵੀ ਹੈ। ਇੱਕ ਉਹਨਾਂ 'ਚ ਵੀ ਜਜ਼ਬਾ ਹੈ ਕਿ ਹਾਂ, ਆਪਾਂ ਇੱਥੇ ਸਿੱਖਿਆ ਦਾ ਪੱਧਰ ਹੋਰ ਉੱਚਾ ਚੱਕ ਸਕੀਏ। ਇਹ ਸਾਰਿਆਂ ਦੇ ਵਿੱਚ ਇੱਕ ਕਾਮਨ ਜਜ਼ਬਾ ਹੈਗਾ ਜੋ ਮੈਨੂੰ ਬਹੁਤ ਅੱਛਾ ਲੱਗਿਆ ਤੇ ਅਸੀਂ ਰਲ ਮਿਲ ਕੇ ਇਹਦੇ ਉੱਤੇ ਹੋਰ ਮਿਹਨਤ ਕਰਾਂਗੇ।